ਪੰਜਾਬ ਦੇ ਅਧਿਆਪਕਾਂ ਨੂੰ ਵੱਡੀ ਰਾਹਤ ਮਿਲੀ ਹੈ। ਪੰਜਾਬ ਸਰਕਾਰ ਨੇ ਅਧਿਆਪਕਾਂ ਦੀ ਬਦਲੀ ਨੀਤੀ ਦੇ ਵਿੱਚ ਬਦਲਾਅ ਕੀਤਾ ਹੈ। ਜੇਕਰ ਕੋਈ ਅਧਿਆਪਕ ਗੰਭੀਰ ਬਿਮਾਰੀ ਨਾਲ ਪੀੜਿਤ ਹੈ, ਵਿਧਵਾਵਾਂ ਹਨ ਜਾਂ ਫਿਰ ਕਈ ਹੋਰ ਵਰਗ ਦੇ ਜੋ ਲੋਕ ਨੇ, ਅਧਿਆਪਕ ਨੇ, ਉਹਨਾਂ ਨੂੰ ਰਾਹਤ ਦਿੱਤੀ ਗਈ ਹੈ। ਅਜਿਹੀ ਸਥਿਤੀ ਦੇ ਵਿੱਚ ਉਹ ਤੁਰੰਤ ਹੀ ਬਦਲੀ ਲਈ ਅਪਲਾਈ ਕਰ ਸਕਦੇ ਨੇ। ਦੱਸ ਦਈਏ ਕਿ ਸਿੱਖਿਆ ਵਿਭਾਗ ਨੇ 2019 ਵਿੱਚ ਜਾਰੀ ਕੀਤੀ ਅਧਿਆਪਕ ਤਬਾਦਲਾ ਨੀਤੀ ਵਿੱਚ ਵੱਡਾ ਬਦਲਾਅ ਕੀਤਾ ਹੈ। ਸਿੱਖਿਆ ਵਿਭਾਗ ਨੇ ਇਸ ਸੰਬੰਧੀ ਪੱਤਰ ਜਾਰੀ ਕਰਦਿਆਂ ਕਿਹਾ ਹੈ, ਜੇਕਰ ਨੋਟੀਫਿਕੇਸ਼ਨ ਅਨੁਸਾਰ ਅਧਿਆਪਕ ਤਬਾਦਲਾ ਨੀਤੀ 2019 ਦੇ ਪੈਰਾ ਨੰਬਰ 8 ਵਿੱਚ ਲਿਖੇ ਅਨੁਸਾਰ ਖੋਜ ਨੀਤੀ ਕੀਤੀ ਗਈ ਹੈ। ਨਵੇਂ ਹੁਕਮਾਂ ਤਹਿਤ ਇਹ ਤਬਾਦਲਾ ਨੀਤੀ ਉਹਨਾਂ ਤੇ ਲਾਗੂ ਨਹੀਂ ਹੋਵੇਗੀ। ਕਰਮਚਾਰੀ ਜੋ ਕੈਂਸਰ ਤੋਂ ਪੀੜਿਤ ਹਨ, ਮਰੀਜ਼ ਆਪਣੇ ਆਪ, ਪਤੀ ਜਾਂ ਪਤਨੀ ਜਾਂ ਬੱਚੇ, ਡਾਇਲਸਿਸ, ਸਵੈ ਜੀਵਨ ਸਾਥੀ ਜਾਂ ਬੱਚੇ, ਜਿਗਰ ਗੁਰਦੇ ਟ੍ਰਾਂਸਪਲਾਂਟ, 40 ਸਾਲ ਤੋਂ ਵੱਧ ਦੀ ਅਪਾਹਜਤਾ ਵਾਲੇ ਵਿਅਕਤੀ, ਅਪਾਹਜ ਬੱਚੇ ਜਾਂ ਬੌਧਿਕ ਤੌਰ ਤੇ ਅਪਾਹਜ ਬੱਚੇ, ਯੁੱਧ ਵਿਧਵਾ, ਸ਼ਹੀਦੀ ਵਿਧਵਾ, ਜਿੱਥੇ ਪਤੀ ਪਤਨੀ ਦੀ ਮੌਤ ਕਾਰਨ ਸੇਵਾ ਕਰ ਰਹੇ ਕਰਮਚਾਰੀ ਦੀ ਤੁਰੰਤ ਇਸੇ ਕਿਸੇ ਹੋਰ ਥਾਂ ਤੇ ਤਬਾਦਲਾ ਕਰਨਾ ਜ਼ਰੂਰੀ ਹੋ ਜਾਂਦਾ ਹੈ ਅਤੇ ਉੱਥੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਜਾਂ ਅਧਿਆਪਕ ਜੋ ਔਖੇ ਖੇਤਰਾਂ 'ਚ ਤੈਨਾਤ ਹਥਿਆਰਬੰਦ ਬਲਾਂ ਦੇ ਜਵਾਨਾਂ ਦੇ ਆਜੀਵਨ ਸਾਥੀ ਹਨ, ਇਹਨਾਂ ਮਾਮਲਿਆਂ ਵਿੱਚ ਸਿੱਖਿਆ ਮੰਤਰੀ ਦੀ ਪ੍ਰਵਾਨਗੀ ਨਾਲ ਹੁਕਮ ਜਾਰੀ ਕੀਤੇ ਗਏ ਨੇ। ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਅਧਿਆਪਕਾਂ ਨੂੰ ਹੁਣ ਵੱਡੀ ਰਾਹਤ ਦਿੱਤੀ ਗਈ ਹੈ ਤੇ ਪੰਜਾਬ ਸਰਕਾਰ ਨੇ ਅਧਿਆਪਕਾਂ ਦੀ ਬਦਲੀ ਨੀਤੀ 'ਚ ਬਦਲਾਅ ਕੀਤਾ ਹੈ। ਪੰਜਾਬ ਦੇ ਅਧਿਆਪਕਾਂ ਨੂੰ ਵੱਡੀ ਰਾਹਤ ਮਿਲੀ ਹੈ। ਪੰਜਾਬ ਸਰਕਾਰ ਨੇ ਅਧਿਆਪਕਾਂ ਦੀ ਬਦਲੀ ਨੀਤੀ ਦੇ ਵਿੱਚ ਬਦਲਾਅ ਕੀਤਾ ਹੈ। ਜੇਕਰ ਕੋਈ ਅਧਿਆਪਕ ਗੰਭੀਰ ਬਿਮਾਰੀ ਨਾਲ ਪੀੜਿਤ ਹੈ, ਵਿਧਵਾਵਾਂ ਹਨ ਜਾਂ ਫਿਰ ਕਈ ਹੋਰ ਵਰਗ ਦੇ ਜੋ ਲੋਕ ਨੇ, ਅਧਿਆਪਕ ਨੇ, ਉਹਨਾਂ ਨੂੰ ਰਾਹਤ ਦਿੱਤੀ ਗਈ ਹੈ। ਅਜਿਹੀ ਸਥਿਤੀ ਦੇ ਵਿੱਚ ਉਹ ਤੁਰੰਤ ਹੀ ਬਦਲੀ ਲਈ ਅਪਲਾਈ ਕਰ ਸਕਦੇ ਨੇ। ਦੱਸ ਦਈਏ ਕਿ ਸਿੱਖਿਆ ਵਿਭਾਗ ਨੇ 2019 ਵਿੱਚ ਜਾਰੀ ਕੀਤੀ ਅਧਿਆਪਕ ਤਬਾਦਲਾ ਨੀਤੀ ਵਿੱਚ ਵੱਡਾ ਬਦਲਾਅ ਕੀਤਾ ਹੈ। ਸਿੱਖਿਆ ਵਿਭਾਗ ਨੇ ਇਸ ਸੰਬੰਧੀ ਪੱਤਰ ਜਾਰੀ ਕਰਦਿਆਂ ਕਿਹਾ ਹੈ, ਜੇਕਰ ਨੋਟੀਫਿਕੇਸ਼ਨ ਅਨੁਸਾਰ ਅਧਿਆਪਕ ਤਬਾਦਲਾ ਨੀਤੀ 2019 ਦੇ ਪੈਰਾ ਨੰਬਰ 8 ਵਿੱਚ ਲਿਖੇ ਅਨੁਸਾਰ ਖੋਜ ਨੀਤੀ ਕੀਤੀ ਗਈ ਹੈ। ਨਵੇਂ ਹੁਕਮਾਂ ਤਹਿਤ ਇਹ ਤਬਾਦਲਾ ਨੀਤੀ ਉਹਨਾਂ ਤੇ ਲਾਗੂ ਨਹੀਂ ਹੋਵੇਗੀ। ਕਰਮਚਾਰੀ ਜੋ ਕੈਂਸਰ ਤੋਂ ਪੀੜਿਤ ਹਨ, ਮਰੀਜ਼ ਆਪਣੇ ਆਪ, ਪਤੀ ਜਾਂ ਪਤਨੀ ਜਾਂ ਬੱਚੇ, ਡਾਇਲਸਿਸ, ਸਵੈ ਜੀਵਨ ਸਾਥੀ ਜਾਂ ਬੱਚੇ, ਜਿਗਰ ਗੁਰਦੇ ਟ੍ਰਾਂਸਪਲਾਂਟ, 40 ਸਾਲ ਤੋਂ ਵੱਧ ਦੀ ਅਪਾਹਜਤਾ ਵਾਲੇ ਵਿਅਕਤੀ, ਅਪਾਹਜ ਬੱਚੇ ਜਾਂ ਬੌਧਿਕ ਤੌਰ ਤੇ ਅਪਾਹਜ ਬੱਚੇ, ਯੁੱਧ ਵਿਧਵਾ, ਸ਼ਹੀਦੀ ਵਿਧਵਾ, ਜਿੱਥੇ ਪਤੀ ਪਤਨੀ ਦੀ ਮੌਤ ਕਾਰਨ ਸੇਵਾ ਕਰ ਰਹੇ ਕਰਮਚਾਰੀ ਦੀ ਤੁਰੰਤ ਇਸੇ ਕਿਸੇ ਹੋਰ ਥਾਂ ਤੇ ਤਬਾਦਲਾ ਕਰਨਾ ਜ਼ਰੂਰੀ ਹੋ ਜਾਂਦਾ ਹੈ ਅਤੇ ਉੱਥੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਜਾਂ ਅਧਿਆਪਕ ਜੋ ਔਖੇ ਖੇਤਰਾਂ 'ਚ ਤੈਨਾਤ ਹਥਿਆਰਬੰਦ ਬਲਾਂ ਦੇ ਜਵਾਨਾਂ ਦੇ ਆਜੀਵਨ ਸਾਥੀ ਹਨ, ਇਹਨਾਂ ਮਾਮਲਿਆਂ ਵਿੱਚ ਸਿੱਖਿਆ ਮੰਤਰੀ ਦੀ ਪ੍ਰਵਾਨਗੀ ਨਾਲ ਹੁਕਮ ਜਾਰੀ ਕੀਤੇ ਗਏ ਨੇ। ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਅਧਿਆਪਕਾਂ ਨੂੰ ਹੁਣ ਵੱਡੀ ਰਾਹਤ ਦਿੱਤੀ ਗਈ ਹੈ ਤੇ ਪੰਜਾਬ ਸਰਕਾਰ ਨੇ ਅਧਿਆਪਕਾਂ ਦੀ ਬਦਲੀ ਨੀਤੀ 'ਚ ਬਦਲਾਅ ਕੀਤਾ ਹੈ।